ਮਾਲੇਰਕੋਟਲੇ ਜ਼ਿਲ੍ਹੇ ਦੀ ਅੱਜ ਦਾ ਜਿੰਨਾ ਵੀ ਮੰਦਰਾਂ ਦੇ ਵਿੱਚ ਅੱਜ ਪ੍ਰੋਗਰਾਮ ਹੈਗਾ, ਉਹਨਾਂ ਦੀ ਸਾਰਿਆਂ ਦੀ ਸਿਕਿਉਰਿਟੀ ਬੰਦੋਬਸਤ ਚੈੱਕ ਕਰਨ ਲਈ ਮੈਂ ਇੱਥੇ ਆਇਆ, ਕਿਉਂਕਿ ਸਾਰੇ ਬਹੁਤ ਹੀ ਚੰਗਾ ਜਿਹੜਾ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ ਔਰ ਸਾਰੇ ਹੀ ਮੰਦਰਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਦੇ ਪ੍ਰਧਾਨਾਂ ਨਾਲ, ਸਾਰੀ ਹੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲ ਪੁਲਿਸ ਵੱਲੋਂ ਤਾਲਮੇਲ ਪੈਦਾ ਕਰਕੇ, ਸਿਵਲ ਪ੍ਰਸ਼ਾਸਨ ਵੱਲੋਂ ਨਾਲ ਤਾਲਮੇਲ ਪੈਦਾ ਕਰਕੇ ਬਹੁਤ ਹੀ ਸੁਰੱਖਿਆ ਦੇ ਚੰਗੇ ਸ਼ਲਾਘਾਯੋਗ ਜਿਹੜੇ ਪ੍ਰਬੰਧ ਕੀਤੇ ਹੋਏ ਨੇ ਔਰ ਸਾਰੇ ਹੀ ਧਰਮ ਆਪਸੀ ਭਾਈਚਾਰਾ ਬਣਾਉਂਦੇ ਹੋਏ ਅੱਜ ਦੇ ਦਿਨ ਦੇ ਵਿੱਚ ਆਪਸ 'ਚ ਸਾਰੇ ਇਕੱਠੇ ਹੋ ਕੇ ਮਿਲਵਰਤਨ ਨਾਲ ਜਿਹੜਾ ਅੱਜ ਦਾ ਦਿਨ ਮਨਾ ਰਹੇ ਨੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਬਹੁਤ ਹੀ ਵਧੀਆ ਜਿਹੜੇ ਸੁਰੱਖਿਆ ਦੇ ਪ੍ਰਬੰਧ ਇੱਥੇ ਐਸਐਸਪੀ ਸਾਹਿਬ ਨੇ ਕੀਤੇ ਹੋਏ ਨੇ। ਮਾਲੇਰਕੋਟਲੇ ਦੇ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਮੰਦਰਾਂ ਨੂੰ ਸਾਰੇ ਅਫਸਰਾਂ ਦੇ ਕੋਲ ਜਿਹੜਾ ਵੰਡਿਆ ਹੋਇਆ, ਉੱਥੇ ਵੀ ਡੀਐਸਪੀ ਜਿਹੜੇ ਨੇ ਉਹ ਸਾਰੀ ਨਿਗਰਾਨੀ ਕਰ ਰਹੇ ਨੇ। ਇੱਕ ਮੰਦਰ ਤੇ ਸਾਰੀ ਸਿਕਿਉਰਿਟੀ ਲੱਗੀ ਹੋਈ ਹੈ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿਹੜੀ ਇੱਥੇ ਲੋਕਾਂ ਦਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਹੈ, ਉਹ ਬਹੁਤ ਵਧੀਆ ਬਣਿਆ ਹੋਇਆ। ਸਾਰੇ ਇੱਕ ਦੂਜੇ ਨਾਲ ਮਿਲ ਕੇ ਜਿੰਨੇ ਵੀ, ਚਾਹੇ ਮੁਸਲਮ, ਹਿੰਦੂ, ਸਿੱਖ, ਈਸਾਈ, ਜਿੰਨੇ ਵੀ ਸਾਰੇ ਇੱਥੇ ਮਨਾਏ ਜਾਂਦੇ ਨੇ ਉਹਨਾਂ ਦੇ ਓਕੇਜ਼ਨ, ਸਾਰੇ ਬੜੇ ਹੀ ਪਿਆਰ ਨਾਲ ਤੇ ਸ਼ਰਧਾ ਨਾਲ ਜਿਹੜੇ ਮਨਾਉਂਦੇ ਨੇ। ਇਸ ਗੱਲ ਦੀ ਮੈਂ ਵਧਾਈ ਇੱਥੋਂ ਦੇ ਸਾਰੇ ਵਸਨੀਕਾਂ ਨੂੰ ਦਿੰਦਾ ਔਰ ਉਮੀਦ ਰੱਖਦਾ ਕਿ ਪੂਰਾ ਆਪਦਾ ਪੀਸਫੁਲੀ ਜਿਹੜਾ ਅੱਜ ਦਾ ਇੱਥੇ ਪ੍ਰੋਗਰਾਮ ਹੈਗਾ ਹੈ, ਉਹਨੂੰ ਪੀਸਫੁਲੀ ਸਾਰੇ ਇਕੱਠੇ ਹੋ ਕੇ ਸ਼ਰਧਾ ਦੇ ਤੌਰ ਤੇ ਜਿਹੜਾ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਲੈਣ।